ਜੰਡਿਆਲਾ ਗੁਰੂ ਨੇੜਲੇ ਪਿੰਡ ਬੰਡਾਲਾ ਵਿਖੇ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਮਿਲ ਕੇ ਨਸ਼ਿਆਂ ਖਿਲਾਫ ਜੰਡਿਆਲਾ ਗੁਰੂ ਤਰਨਤਾਰਨ ਮੁੱਖ ਮਾਰਗ ਤੇ ਅੱਡਾ ਬੰਡਾਲਾ, ਜੋ ਕਿ ਹਲਕਾ ਜੰਡਿਆਲਾ ਗੁਰੂ ਦੇ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦਾ ਪਿੰਡ ਹੈ, ਵਿਖੇ ਧਰਨਾ ਦਿੱਤਾ ਗਿਆ ਅਤੇ ਸੜਕ ਜਾਮ ਕੀਤੀ ਗਈ। ਵਰਣਨਯੋਗ ਹੈ ਕਿ ਪਿਛਲੇ ਕਰੀਬ 2-3 ਮਹੀਨਿਆਂ ਦੌਰਾਨ ਪਿੰਡ ਦੇ ਹੀ 7-8 ਨੌਜਵਾਨ ਨਸ਼ੇ ਦੀ ਲਪੇਟ ਵਿੱਚ ਆਉਣ ਕਰਕੇ ਮੌਤ ਹੋਈ ਹੈ।
ਜੰਡਿਆਲਾ ਗੁਰੂ ਨੇੜੇ ਪਿੰਡ ਕਸਬਾ ਬੰਡਾਲਾ ਵਿਖੇ ਜੋ ਨਸ਼ਿਆਂ ਦੇ ਖਿਲਾਫ ਸਮੂਹ ਪਾਰਟੀਆਂ ਵੱਲੋਂ ਇੱਕ ਸਾਂਝਾ ਮੰਚ ਤਿਆਰ ਕਰਕੇ ਅੱਜ ਧਰਨਾ ਦਿੱਤਾ ਜਾ ਰਿਹਾ, ਮੇਨ ਰੋਡ ਨਸ਼ਿਆਂ ਖਿਲਾਫ ਬੰਦ ਕੀਤੀ ਜਾ ਰਹੀ ਹੈ, ਉਹਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦੇਣਗੇ ਸਰਦਾਰ ਅਮਰਜੀਤ ਸਿੰਘ ਜੀ ਬੰਡਾਲਾ, ਜੋ ਕਿ ਸ਼੍ਰੋਮਣੀ ਕਮੇਟੀ ਮੈਂਬਰ ਵੀ ਨੇ। ਉਹਨਾਂ ਨਾਲ ਪਿੰਡ ਦੇ ਸਰਪੰਚ ਤੇ ਹੋਰ ਆਗੂ ਖੜੇ ਨੇ। ਲਓ ਗੱਲਬਾਤ ਕਰਦੇ ਹਾਂ ਸਰਦਾਰ ਅਮਰਜੀਤ ਸਿੰਘ ਬੰਡਾਲਾ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਹੁਤ ਅੱਕ ਕੇ, ਦਿਲੋਂ ਦਰਦ ਲੈ ਕੇ, ਢਿੱਡ ਦੇ ਵਿੱਚੋਂ ਸਾਡੇ ਹੂਕਾਂ ਉੱਠਦੀਆਂ, ਕਿਉਂਕਿ ਸਾਡੇ ਪਿਛਲੇ ਸਮੇਂ ਦੇ ਵਿੱਚ 8-10 ਨੌਜਵਾਨ ਜਿਹੜੇ ਉਹ ਨਸ਼ਿਆਂ ਦੀ ਓਵਰਡੋਜ਼ ਲੈਣ ਕਰਕੇ ਜਿਹੜੇ ਆ ਉਹ ਮੌਤਾਂ ਹੋ ਚੁੱਕੀਆਂ। ਕਿਸੇ ਦਾ ਇਕੱਲਾ ਪੁੱਤ ਸੀਗਾ, ਕਿਸੇ ਦਾ ਵਿਆਹਿਆ ਪੁੱਤ ਸੀ, ਕਿਸੇ ਦਾ ਨੌਜਵਾਨ ਸੀ, ਉਹ ਸਾਡੇ ਇਸ ਪਿੰਡ ਦੇ ਵਿੱਚੋਂ ਜਿਹੜੀਆਂ ਉਹਨਾਂ ਦੀਆਂ ਮੌਤਾਂ ਹੋ ਚੁੱਕੀਆਂ। ਅਸੀਂ ਸਾਰਿਆਂ ਨੇ, ਪਿੰਡ ਵਾਲਿਆਂ ਨੇ ਇਹ ਦਰਦ ਮਹਿਸੂਸ ਕੀਤਾ। ਸਾਰੀਆਂ ਪੰਚਾਇਤਾਂ ਇਕੱਤਰ ਹੋਈਆਂ, ਕਾਂਗਰਸੀ ਸਰਪੰਚ ਵੀ, ਸਾਰੇ ਹੀ ਅਸੀਂ ਰਲ ਮਿਲ ਕੇ ਇਹ ਫੈਸਲਾ ਕੀਤਾ ਕਿ ਜਿੰਨਾ ਚਿਰ ਆਪਾਂ ਪਾਰਟੀ ਪੱਧਰ ਤੋਂ ਉੱਠ ਕੇ ਇਹ ਅਕਾਲੀ ਕਾਂਗਰਸੀ ਆਮ ਦਾ ਜਿੰਨਾ ਚਿਰ ਮੁੱਦਾ ਛੱਡ ਕੇ ਆਪਾਂ ਨਹੀਂ ਉੱਪਰ ਉੱਠਦੇ, ਓਨਾ ਚਿਰ ਇਹ ਸਾਡਾ ਮਸਲਾ ਹੱਲ ਨਹੀਂ ਹੋ ਜਾਣਾ। ਅਸੀਂ ਆਪਣੇ ਪੁੱਤਾਂ ਨੂੰ ਜਿਸ ਤਰ੍ਹਾਂ ਇਤਨੇ ਮਰਦੇ ਅੱਖਾਂ ਨਹੀਂ ਵੇਖ ਸਕਦੇ। ਸਮਾਜ ਨੂੰ ਉੱਠਣਾ ਪੈਣਾ, ਇੱਕ ਹੋਣਾ ਪੈਣਾ। ਅਕਾਲੀ ਕਾਂਗਰਸੀ ਰਾਜਨੀਤੀ, ਵੋਟਾਂ ਦੀ ਰਾਜਨੀਤੀ ਨੂੰ ਸਾਨੂੰ ਛੱਡਣਾ ਪੈਣਾ। ਲੋਕਤੰਤਰ ਆ, ਵੋਟ ਦਾ ਹੱਕ ਆ ਹਰ ਇੱਕ ਨੂੰ, ਵੋਟ ਜਿੱਥੇ ਕੋਈ ਮਰਜ਼ੀ ਪਾਵੇ, ਪਰ ਇਹ ਜਿਹੜਾ ਸਾਡੇ ਉੱਤੇ ਜਿਹੜਾ ਲੱਗ ਗਿਆ ਸਮਾਜ ਦੇ ਉੱਤੇ ਕੋਹੜ, ਇਹ ਤਾਂ ਹੀ ਆਪਾਂ ਖਾਲਸਾ ਕਰ ਸਕਦੇ ਆ ਕਿ ਜਿੰਨਾ ਚਿਰ ਆਪਾਂ ਇਕੱਤਰ ਨਹੀਂ ਹੁੰਦੇ। ਸਾਰੀਆਂ ਸਰਪੰਚਾਂ ਪੰਚਾਇਤਾਂ ਨੇ ਰਲ ਮਿਲ ਕੇ, ਕਾਂਗਰਸੀ ਸਰਪੰਚ ਬੰਡਾਲੇ ਦੇ ਮੇਨ ਰਾਜੂ ਜੀ, ਲਾਲੀ ਜੀ, ਸਾਰੇ ਜਿਹੜੇ ਸਰਪੰਚ ਆ, ਇਹਨਾਂ ਨੇ ਫੈਸਲਾ ਕੀਤਾ ਵੀ ਆਪਾਂ ਇਕੱਠੇ ਹੋਈਏ, ਸਿਰ ਜੋੜੀਏ, ਸਫਾ ਵਿਛਾ ਕੇ ਇਹ ਜਿਹੜੀ ਦੁਬਿਧਾ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਰਲ ਮਿਲ ਕੇ ਐਮਐਲਏ ਸਾਹਿਬ ਕੋਲ ਗਏ, ਉਹਨਾਂ ਨੂੰ ਬੇਨਤੀ ਕੀਤੀ, ਐਮਐਲਏ ਸਾਹਿਬ ਤੁਸੀਂ ਪਿੰਡ ਬੰਡਾਲੇ ਦੇ ਜੇ, ਨਗਰ ਬੰਡਾਲੇ ਦੇ ਵੇ ਜੇ, ਮੈਂ ਵੀ ਮੈਂਬਰ ਸ਼੍ਰੋਮਣੀ ਕਮੇਟੀ ਬੰਡਾਲੇ ਦਾ ਵਾਂ। ਆਪਾਂ ਜੇ ਪਿੰਡ ਦੇ ਵਿੱਚੋਂ ਆਪਣਾ ਨਸ਼ਾ ਨਹੀਂ ਖਤਮ ਕਰ ਸਕਦੇ ਤੇ ਆਪਾਂ ਬਾਹਰ ਜਾ ਕੇ ਕੀ ਲੋਕਾਂ ਦੇ ਸਟੇਜਾਂ ਦੇ ਉੱਤੇ ਗੱਲ ਕਰ ਸਕਦੇ ਹਾਂ? ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਸਾਰੇ ਪ੍ਰਸ਼ਾਸਨ ਨੂੰ ਉਹਨਾਂ ਨੇ ਕੀਤਾ। ਸਾਡੇ ਪਿੰਡ ਵਿੱਚ ਬਹੁਤ ਵੱਡਾ ਅਸੀਂ ਇਕੱਠ ਕਰਕੇ ਤੇ ਉਹਨਾਂ ਨੇ ਸਾਰਿਆਂ ਨੂੰ ਸਾਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਆ, ਅਸੀਂ ਸਾਰੇ ਨਾਲ ਆ। ਜੇ ਮੈਨੂੰ ਧਰਨੇ ਦੀ ਲੋੜ ਪਈ, ਹੋ ਸਕਦਾ ਸਾਡੇ ਨਾਲ ਉਹ ਧਰਨੇ ਦੇ ਵਿੱਚ ਹੀ ਸ਼ਾਮਲ ਹੋਣ।
ਤੇ ਸਾਰੇ ਅੱਜ ਪੰਚਾਇਤਾਂ ਜਿਹੜੇ 9 ਦੀਆਂ 9-10 ਪੰਚਾਇਤਾਂ ਸਾਰੀਆਂ ਇਕੱਤਰ ਹੋ ਕੇ ਅੱਜ ਅਸੀਂ ਰੋਡ ਜਾਮ ਕੀਤਾ, ਕਿਉਂਕਿ ਸਾਡੇ ਮਨ ਦੇ ਵਿੱਚ ਹੂਕ ਆ, ਸਾਡੇ ਮਨ ਦੇ ਵਿੱਚ ਢਿੱਡ ਦੇ ਵਿੱਚ ਦਰਦ ਆ, ਅਸੀਂ ਰੋਣ ਡਏ ਆ, ਪਿੱਟਣ ਡਏ ਆ। ਸਾਨੂੰ ਜਿਹੜੇ ਜਿਹੜੇ ਜਿਨ੍ਹਾਂ ਦੇ ਪੁੱਤ ਮਰ ਗਏ ਆ, ਉਹ ਜਿਹੜੇ ਆ ਉਹ ਵੇਖੇ ਨਹੀਂ ਜਾਂਦੇ। ਸੋ ਅਸੀਂ ਅੱਜ ਇਕੱਤਰ ਹੋ ਕੇ ਅਸੀਂ ਇਹ ਧਈਆ ਕੀਤਾ ਸਾਰਿਆਂ ਨੇ ਪਾਰਟੀ ਪੱਧਰ ਤੋਂ ਉੱਠ ਕੇ ਅਸੀਂ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਪੁਲਿਸ ਜਿਹੜੀ ਵਿਕਾਰ ਰਹੀ, ਉਹਨਾਂ ਨੂੰ ਦੱਸਿਆ ਵੀ ਅਸੀਂ ਕਿ ਇੱਥੇ ਇੱਥੇ ਨਸ਼ਾ ਵਿਕਦਾ, ਪਰ ਕੋਈ ਕਾਰਵਾਈ ਨਹੀਂ ਹੋਈ, ਉਸ ਵਾਸਤੇ ਇਕੱਤਰ ਹੋਏ।
ਜਿੱਥੇ ਇੱਕ ਪਾਸੇ ਪਿੰਡ ਵਾਸੀਆਂ ਵੱਲੋਂ ਇਹ ਇਲਜ਼ਾਮ ਲਾਇਆ ਜਾ ਰਿਹਾ, ਇਹ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਗਿਆ, ਪਰੰਤੂ ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਪਿੰਡ ਦੇ 7-8 ਨੌਜਵਾਨ ਪਿਛਲੇ ਥੋੜ੍ਹੇ ਹੀ ਅਰਸੇ ਦੌਰਾਨ ਨਸ਼ੇ ਕਾਰਨ ਮਰ ਚੁੱਕੇ ਆ। ਹੁਣ ਅਖੀਰ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਨਸ਼ਿਆਂ ਖਿਲਾਫ ਜੋ ਮੁਹਿੰਮ ਵਿੱਢੀ ਹੈ, ਇਸ ਦਾ ਕਿਸੇ ਨਾ ਕਿਸੇ ਪਾਸੇ ਲਾ ਕੇ ਹੀ ਜਿਹੜਾ ਅੰਤ ਕੀਤਾ ਜਾਊਗਾ। ਇਸ ਵਿੱਚ ਅਗਲੀ ਗੱਲ ਪੁੱਛਦੇ ਹਾਂ ਸਰਦਾਰ ਅਮਰੀਕ ਸਿੰਘ ਬੰਡਾਲਾ ਨੂੰ ਕਿ ਇਹ ਧਰਨੇ ਦੀ ਕੀ ਰੂਪਰੇਖਾ ਅਗਲੀ ਹੋਏਗੀ।
ਅਸੀਂ ਇਹ ਰੂਪਰੇਖਾ ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਵੱਲੋਂ, ਸਾਨੂੰ ਲੋਕ ਜਿਹੜੇ ਆ ਸਾਡੇ ਹੈਗੇ ਆ ਕਮਿਸ਼ਨ ਦੇ, ਜਾਂ ਹੁਣ ਜਦੋਂ ਕਿਉਂਕਿ MLA ਸਾਹਿਬ ਦੇ ਵੀ ਹੱਥ ਇੱਥੇ ਆਣ ਕੇ ਖੜੇ ਹੋ ਜਾਂਦੇ ਆ ਕਿ ਕਮਿਸ਼ਨ ਜਿਹੜਾ ਵਾ ਉਹ ਦਖਲਅੰਦਾਜ਼ੀ ਕਰਦਾ। ਅਸੀਂ ਕਮਿਸ਼ਨ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਲੋਕਤੰਤਰ ਬਚਾਉਣਾ, ਲੋਕਤੰਤਰ ਦੀ ਗੱਲ ਕਰਨੀ, ਵੋਟਾਂ ਦੀ ਗੱਲ ਕਰਨੀ ਆ, ਤੇ ਪਹਿਲੋਂ ਨਸ਼ੇ ਨੂੰ ਕਾਬੂ ਕਰ ਲਈਏ, ਕਿਉਂਕਿ ਜਿਹੜੀ ਸਾਰੀ ਬਰਬਾਦੀ ਜਿਹੜੀ ਆ ਨਸ਼ੇ ਦੀ, ਇਹ ਨੌਜਵਾਨ ਪੀੜ੍ਹੀ, ਨਾ ਸਾਨੂੰ ਕੋਈ ਲੋੜ ਆ, ਨਾ ਸਾਨੂੰ ਵਿਕਾਸ ਦੀ ਲੋੜ ਆ, ਨਾ ਸਾਨੂੰ ਸੜਕਾਂ ਦੀ ਲੋੜ, ਭਾਵੇਂ ਸੜਕਾਂ ਸੋਨੇ ਦੀਆਂ ਵੀ ਬਣਾ ਲਈਏ, ਜਿੰਨਾ ਚਿਰ ਅਸੀਂ ਸਾਡੇ ਜਿਹੜੇ ਆ ਇਹ ਨਸ਼ਾ ਨਹੀਂ ਬੰਦ ਹੁੰਦਾ, ਓਨਾ ਚਿਰ ਅਸੀਂ ਵਿਕਾਸ ਨੂੰ, ਗਲੀਆਂ ਨੂੰ ਅਸੀਂ ਕੀ ਕਰਨਾ ਵਾ।
ਸਾਡੇ ਨਾਲ ਬੰਡਾਲਾ ਦੇ ਚੌਂਕੀ ਇੰਚਾਰਜ ਸਰਦਾਰ ਬਲਵਿੰਦਰ ਸਿੰਘ ਜੀ ਖੜੇ ਨੇ, ਜੋ ਕਿ ਧਰਨਾ ਕਰ ਰਹੇ। ਉਹਨਾਂ ਦਾ ਇਹੋ ਇਲਜ਼ਾਮ ਹੈ ਕਿ ਅਸੀਂ ਬੰਦੇ ਫੜ ਕੇ ਫੜਾਏ, ਬੰਦਿਆਂ ਬਾਰੇ ਦੱਸਿਆ ਜਾ ਰਿਹਾ, ਪਰ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਰੋਸ ਵਜੋਂ ਸਾਨੂੰ ਇਹ ਸਭ ਕੀਤਾ ਜਾ ਰਿਹਾ। ਆਓ ਉਹਨਾਂ ਦੇ ਵਿਚਾਰ ਸੁਣੋ, ਕੀ ਕਹਿਣਾ ਚਾਹੁੰਦੇ।
ਨਸ਼ਾ ਸੰਬੰਧੀ ਅਸੀਂ ਚਾਰ ਬੰਦੇ ਫੜਿਆ, ਚਾਰੇ ਜੇਲ੍ਹ 'ਚ ਭੇਜੇ ਆ, ਚਾਵਾਂ ਦੇ ਮੁਕੱਦਮੇ ਦਰਜ ਕੀਤੇ ਆ।
ਅੱਜ ਉਹ ਧਰਨਾ ਲੱਗਾ, ਕਿਉਂ ਲੱਗਾ?
ਚਾਰੇ ਮੈਨੂੰ ਇੱਕ ਮਹੀਨੇ ਤੋਂ ਘੱਟ ਹੋਇਆ ਅਜੇ ਟਾਈਮ ਆਏ ਨੂੰ, ਇੱਕ ਮਹੀਨੇ ਦੇ ਵਿੱਚ ਚਾਰ ਮੁਕੱਦਮੇ ਦਰਜ ਕੀਤੇ ਆ, ਚਾਰੇ ਬੰਦੇ ਜੇਲ੍ਹ 'ਚ ਭੇਜੇ ਆ। ਨਸ਼ਿਆਂ ਦੇ ਬਹੁਤ ਜ਼ਿਆਦਾ ਖਿਲਾਫ ਆ, ਨਸ਼ਿਆਂ ਦੇ ਖਿਲਾਫ ਪਿੰਡ ਵਾਲਿਆਂ ਦੇ ਨਾਲ ਅਸੀਂ ਹੱਥ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਨੂੰ ਤਿਆਰ।